ਹੋਣਾ ਚਾਹੁੰਦੇ ਹੋ, ਤੁਸੀਂ ਔਰ ਤੁਹਾਡੇ ਬੱਚੇ ਸਫਲ ਹੋਣਾ ਚਾਹੁੰਦੇ ਹਨ, ਤਾਂ ਕੋਈ ਦੂਜਾ ਮਾਰਗ ਨਹੀਂ। ਅਗਰ ਤੁਸੀਂ ਕਹੋ, "ਸੰਤ ਜੀ, ਕੋਈ ਵਿਚਲਾ ਰਸਤਾ ਹੈ, ਭੇਟ ਦਿੰਨੇ ਆਂ ਤੇ ਸਾਡਾ ਮਸਲਾ ਪ੍ਰਭੂ ਹੱਲ ਕਰ ਦੇਵੇ," ਇਸ ਤਰ੍ਹਾਂ ਕਦੀ ਨਹੀਂ ਹੋ ਸਕਦਾ। ਅੰਦਰ ਖਾਤੇ ਕੋਈ ਰਸਤਾ ਨਹੀਂ ਹੈਗਾ ਕਿ ਤੁਸੀਂ ਕੋਈ ਆਪਣਾ ਤਰੀਕਾ ਇਸਤੇਮਾਲ ਕਰਕੇ ਤਰੱਕੀ ਕਰਨ ਦੀ ਕੋਸ਼ਿਸ਼ ਕਰੋਗੇ। ਇੱਥੋਂ ਤੱਕ ਕਿ ਖੁਦਾ ਦੇ ਘਰ ਵਿੱਚ ਕਹੋ ਕਿ ਪ੍ਰਭੂ, ਮੈਂ ਭੇਟ ਦੇ ਦੇਣਾ ਤਾਂ ਮੇਰਾ ਕੰਮ ਕਰ ਦੇ, ਇਸ ਤਰ੍ਹਾਂ ਵੀ ਨਹੀਂ ਹੋਵੇਗਾ। ਪ੍ਰਭੂ ਕਹਿ ਰਹੇ, ਸਫਲ ਹੋਣਾ ਹੈ, ਤੈਨੂੰ ਦੁਸ਼ਟਾਂ ਦੇ ਰਾਹ ਛੱਡਣੇ ਪੈਣਗੇ, ਪਾਪੀਆਂ ਦੇ ਵਿੱਚ ਨਹੀਂ ਬੈਠਣਾ, ਉਹਨਾਂ ਦੀ ਮੱਤ ਉੱਤੇ ਨਹੀਂ ਚੱਲਣਾ, ਪ੍ਰਭੂ ਕਹਿ ਰਹੇ ਹਨ। ਕਿੰਨਿਆਂ ਨੂੰ ਸਮਝ ਆ ਰਹੀ? ਤੁਸੀਂ ਅੱਜ ਤੱਕ ਕਿੰਨਾ ਲੋਕਾਂ ਦੀ ਸੰਗਤੀ ਵਿੱਚ ਰਹਿੰਦੇ ਹੋ ਬਾਹਰ, ਕਿੰਨਾ ਬੱਚਿਆਂ ਦੇ ਵਿੱਚ ਬੈਠਦੇ ਹੋ, ਕਿੰਨਾ ਜਵਾਨਾਂ ਵਿੱਚ ਬੈਠਦੇ ਹੋ, ਕਿੰਨਾ ਭੈਣ ਭਰਾਵਾਂ ਦੇ ਵਿੱਚ ਬੈਠਦੇ ਹੋ? ਅਗਰ ਉਹਨਾਂ ਦਾ ਜੀਵਨ ਪਾਪੀ ਹੈ, ਬੁਰਾ ਹੈ, ਮੈਂ ਦੁੱਖ ਦੇ ਨਾਲ ਕਹਿ ਰਿਹਾ, ਤੁਸੀਂ ਆਪਣੇ ਜੀਵਨ 'ਚ ਸਫਲ ਵਿਅਕਤੀ ਨਹੀਂ ਬਣ ਸਕਦੇ। ਉਹਨਾਂ ਨੂੰ ਛੱਡਣਾ ਪਵੇਗਾ। ਚਾਹੇ ਉਹ ਤੁਹਾਡਾ ਜਿੰਨਾ ਮਰਜ਼ੀ ਨਜ਼ਦੀਕ ਹੋਵੇ, ਜਿੰਨਾ ਮਰਜ਼ੀ ਕਰੀਬ ਹੋਵੇ, ਚਾਹੇ ਜਿੰਨਾ ਮਰਜ਼ੀ ਪਿਆਰਾ ਮਿੱਤਰ ਹੋਵੇ, ਚਾਹੇ ਜਿੰਨਾ ਮਰਜ਼ੀ ਪਿਆਰਾ ਰਿਸ਼ਤੇਦਾਰ ਹੋਵੇ, ਪ੍ਰਭੂ ਦਾ ਵਚਨ ਤੁਹਾਨੂੰ ਕਹਿ ਰਿਹਾ, ਪਾਪੀਆਂ ਦੀ ਝੁੰਡੀ 'ਚ ਨਹੀਂ ਬੈਠਣਾ। ਠੱਠਾ ਕਰਨ ਵਾਲੇ, ਮਖੌਲ ਕਰਨ ਵਾਲੇ, ਤਮਾਸ਼ਾ ਕਰਨ ਵਾਲੇ ਅਜਿਹੇ ਲੋਕਾਂ ਦਾ ਜੀਵਨ ਛੱਡਣਾ ਹੈ। ਔਰ ਮੈਂ ਚਾਹੁੰਦਾ ਕਿ ਸਾਡੀ ਸੇਵਕਾਈ ਦੇ ਵਿੱਚ ਜਿੰਨੇ ਵੀ ਲੋਕ ਪਰਮੇਸ਼ਰ ਨੇ ਦਿੱਤੇ ਹਨ, ਇਹ ਸਫਲ ਵਿਅਕਤੀ ਹੋਣ।